ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ HM TV Punjab ਤੇ ਮੈਂ ਮਨਦੀਪ ਸਿੰਘ ਬਲੋਪਰ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਸ਼੍ਰੋਮਣੀ akali dal ਦੇ ਲਈ ਵੱਡੀ ਚੁਣੌਤੀ ਬਣਦੀ ਜਾ ਰਹੀ ਹੈ, ਜੋ ਕੁ ਸਮੱਸਿਆਵਾਂ ਚੱਲ ਰਹੀਆਂ ਨੇ, ਜੋ ਉਤਰਾਅ ਚੜ੍ਹਾਅ ਚੱਲ ਰਹੇ ਨੇ, ਉਸੇ ਹੀ ਤਹਿਤ ਹੁਣ Sukhbir badal ਨੂੰ ਜਿੱਥੇ ਦੋਹਰਾ ਝਟਕਾ ਲੱਗਿਆ। ਇੱਕ ਪਾਸੇ ਤਾਂ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ akali dal ਦੇ ਵਿੱਚ ਬਗਾਵਤ ਹੋਈ, ਬਗਾਵਤ ਤੋਂ ਬਾਅਦ ਜਿਸ ਤਰ੍ਹਾਂ ਜਥੇਦਾਰ ਹਟਾਏ ਗਏ ਸੀ, ਜੋ ਘਟਨਾਵਾਂ ਕਰਮ ਵਾਪਰਿਆ, ਇੱਕ ਤਾਂ ਉਹ ਝਟਕਾ ਸੀ ਕਿ akali dal ਦੇ ਵਿੱਚ ਜਿਹੜੀ ਫੁੱਟ ਪੈ ਗਈ ਹੈ। ਪਰ ਹੁਣ ਉਦੋਂ ਉਸ ਤੋਂ ਬਾਅਦ ਜਿਹੜੀ ਅਗਲੀ ਫੁੱਟ ਕਹਿ ਲਈਏ ਜਾਂ ਫਿਰ ਅਗਲਾ ਝਟਕਾ ਕਹਿ ਲਈਏ, ਉਹ ਝਟਕਾ ਬਿਕਰਮ ਸਿੰਘ majithia ਨੇ ਦਿੱਤਾ। ਬਿਕਰਮ ਸਿੰਘ majithia ਨੇ ਜਿਸ ਤਰ੍ਹਾਂ ਅਸਹਿਮਤੀ ਪ੍ਰਗਟ ਕੀਤੀ, ਤਾਂ ਜਿਸ ਤਰ੍ਹਾਂ ਜਿਹੜੀ akali dal ਪਾਰਟੀ ਦੀ ਲੀਡਰਸ਼ਿਪ ਦੇ ਵੱਲੋਂ ਬਿਆਨ ਆਏ, ਭਾਵੇਂ ਬਲਵਿੰਦਰ ਸਿੰਘ ਭੂੰਦੜ ਹੋਰਾਂ ਦੇ ਵੱਲੋਂ ਪਹਿਲਾਂ ਬਿਆਨ ਦਿੱਤਾ ਗਿਆ ਜਾਂ ਨਹੀਂ ਦਿੱਤਾ ਗਿਆ, ਜੋ ਜਾਰੀ ਕੀਤਾ ਗਿਆ ਸੀ ਕਿ ਉਹਨਾਂ ਨੇ ਪਿੱਠ ਤੇ ਵੀ ਛੁਰਾ ਮਾਰਿਆ, ਕਿ ਉਹ ਜਿਹੜੇ ਸੁਪਰ cm Bikram Singh Majithia ਸੀ। ਉਸ ਤੋਂ ਬਾਅਦ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ, ਵੀ ਐਲਾਨ ਕੀਤਾ ਗਿਆ ਸੀ, ਇਸ਼ਾਰਾ ਕੀਤਾ ਗਿਆ ਸੀ ਵੀ ਤੁਹਾਡੇ ਕਾਰਵਾਈ ਕਰਾਂ ਜਿਹੜੇ ਪਾਰਟੀ ਦੇ ਖਿਲਾਫ ਚੱਲ ਰਹੇ ਨੇ, ਅਨੁਸ਼ਾਸਨ ਦੇ ਵਿੱਚ ਨਹੀਂ ਹੈਗੇ। ਤਾਂ ਉਸ ਤੋਂ ਬਾਅਦ Sukhbir badal ਦੇ ਲਈ, Sukhbir badal ਵੀ ਇਸ ਨੂੰ ਲੈ ਕੇ ਬੜੇ ਦੁਵਿਧਾ ਦੇ ਵਿੱਚ ਸੀ ਕਿ ਆਖਰਕਾਰ ਇਹ ਹੋ ਕੀ ਰਿਹਾ। ਲਗਾਤਾਰ ਜੋ ਕੁਝ ਮਤਲਬ ਮਸਲਾ ਸੁਲਝਾਉਣ ਦੀ ਗੱਲ ਕਰਦੇ ਹਾਂ ਤਾਂ ਲਗਾਤਾਰ ਨਿਰੰਤਰ ਵੱਧਦਾ ਹੀ ਜਾ ਰਿਹਾ, ਕਿਉਂਕਿ ਜਿਸ ਤਰ੍ਹਾਂ 2 ਦਸੰਬਰ ਤੋਂ ਬਾਅਦ ਲਗਾਤਾਰ ਜਦੋਂ ਵੀ ਇੱਕ ਕਦਮ ਰੱਖਿਆ ਤਾਂ ਉਹ ਉਸ ਤੋਂ ਉਲਟ ਹੁੰਦਾ ਗਿਆ ਤਕਰੀਬਨ ਸਾਰੀ ਗੱਲਾਂ ਵਿੱਚ, ਭਾਵੇਂ ਗਿਆਨੀ ਹਰਪ੍ਰੀਤ ਸਿੰਘ ਹੋ ਕੇ ਲੈ ਲਏ ਜਾਂ ਫਿਰ ਬਾਕੀ ਜਿਹੜੀ ਭਰਤੀ ਨੂੰ ਲੈ ਕੇ ਕਰ ਲਈਏ, ਬਿਕਰਮ ਸਿੰਘ majithia ਵਾਲੇ ਮਸਲੇ ਦੀ ਗੱਲ ਕਰ ਲਈਏ, ਜਥੇਦਾਰ ਨੂੰ ਹਟਾਉਣ ਦੀ ਗੱਲ ਕਰ ਲਈਏ, ਜਾਂ ਫਿਰ ਉਸ ਤੋਂ ਬਾਅਦ ਜਿਹੜੀ ਅਸਹਿਮਤੀ ਪ੍ਰਗਟ ਕਰਨ ਦੀ ਗੱਲ ਸੀ ਜਾਂ ਪਿੱਠ 'ਤੇ ਛੁਰਾ ਮਾਰਨ ਵਾਲੀ ਗੱਲ ਸੀ ਵੱਡੇ ਪੱਧਰ ਦੇ ਉੱਤੇ, ਉਸ ਤੋਂ ਬਾਅਦ ਲੀਡਰਾਂ ਦੇ ਵੱਲੋਂ ਜਿਹੜੇ ਅਸਤੀਫੇ ਦੇ ਦਿੱਤੇ ਗਏ ਸੀ। ਹੁਣ ਇਸ ਸਾਰੇ ਦੇ ਵਿਚਾਲੇ ਇੱਕ ਹੋਰ ਵੱਡੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ, ਜੋ ਸਭ ਕੁਝ ਘਟਨਾਕ੍ਰਮ ਵਾਪਰਿਆ ਸੀ, ਹੁਣ ਸ਼੍ਰੋਮਣੀ akali dal ਬਾਦਲ ਨੇ ਅਸਲ ਦੇ ਵਿੱਚ ਆਪਣੀ ਨਰਮੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਜਿਸ ਤਰ੍ਹਾਂ ਪਹਿਲਾਂ ਗੱਲ ਇਹ ਕਹੀ ਜਾ ਰਹੀ ਸੀ ਕਿ ਇਹਨਾਂ ਦੇ ਉੱਤੇ ਕਾਰਵਾਈ ਹੋਵੇਗੀ, ਕਾਰਨ ਦੱਸੋ ਨੋਟਿਸ ਜਾਰੀ ਕੀਤੇ ਜਾਣਗੇ, ਹੁਣ ਉਸ ਨੂੰ ਦੇਖਦਿਆਂ, ਹੁਣ ਪਾਰਟੀ ਦੀ ਦਸ਼ਾ ਦਿਸ਼ਾ ਨੂੰ ਦੇਖਦਿਆਂ, ਭਵਿੱਖ ਨੂੰ ਵੇਖਦਿਆਂ ਹੁਣ ਬਿਕਰਮ ਸਿੰਘ majithia ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਪਿਛਲੇ ਦਿਨ ਦੇ ਵਿੱਚ ਜਿਹੜੇ ਵਿਰਸਾ ਸਿੰਘ ਵਲਟੋਹਾ ਤੇ ਬਲਵਿੰਦਰ ਸਿੰਘ ਭੂੰਦੜ ਉਹਨਾਂ ਦੇ ਕੋਲ ਮੀਟਿੰਗ ਕਰਨ ਦੇ ਲਈ ਪਹੁੰਚੇ ਸੀ, ਪਰ ਭਾਵੇਂ ਉਹ ਨਹੀਂ ਮਿਲ ਸਕੇ, ਕਿਉਂਕਿ ਉਹਨਾਂ ਦਾ ਦੂਜਾ ਮਸਲਾ ਵੀ 17 ਤਰੀਕ ਨੂੰ ਜੋ ਹੋਣਾ, ਜੋ ਕੁਝ ਉਹਨਾਂ ਦੇ ਉੱਤੇ ਉਹ ਵੀ ਤਲਵਾਰ ਲਟਕ ਰਹੀ ਹੈ, ਉਸ ਦੇ ਬਾਬਤ ਉਹਨਾਂ ਗੱਲਬਾਤ ਨਹੀਂ ਹੋ ਪਾਈ, ਕਿਉਂਕਿ ਹੁਣ akali dal ਦੇ ਲਈ ਬਿਕਰਮ ਸਿੰਘ majithia ਬੜੇ ਅਹਿਮ ਨੇ, ਕਿਉਂਕਿ Sukhbir badal ਦੇ ਲਈ ਜਿਸ ਤਰ੍ਹਾਂ Sukhbir badal ਦੇ ਵਿੱਚੋਂ ਪਹਿਲਾਂ ਭਾਵੇਂ ਸੁਖਦੇਵ ਸਿੰਘ ਢੀਂਡਸਾ ਹੋਵੇ, ਰਣਜੀਤ ਸਿੰਘ ਬ੍ਰਹਮਪੁਰਾ ਦੀ ਗੱਲ ਕਰ ਲਈਏ, ਸੇਵਾ ਸਿੰਘ ਸੇਖਵਾਂ ਦੀ ਗੱਲ ਕਰ ਲਈਏ ਜਾਂ ਫਿਰ ਮਨਪ੍ਰੀਤ ਬਾਦਲ ਦੀ ਗੱਲ ਕਰ ਲਈਏ, ਜਿਸ ਤਰ੍ਹਾਂ ਵੱਡੇ ਪੱਧਰ ਦੇ ਉੱਤੇ ਪਹਿਲਾਂ ਲੀਡਰ ਛੱਡ ਕੇ ਪਾਸੇ ਹੋਏ ਸੀ, ਤਾਂ ਉਸ ਤੋਂ ਬਾਅਦ ਹੁਣ ਜਦੋਂ 2024 ਦੀਆਂ ਚੋਣਾਂ ਦੇ ਵਿੱਚ ਹਾਰ ਤੋਂ ਬਾਅਦ ਜਿੱਥੇ ਬੀਬੀ ਜਗੀਰ ਕੌਰ ਦੀ ਗੱਲ ਕਰ ਲਈਏ, ਪ੍ਰੇਮ ਸਿੰਘ ਚੰਦੂਮਾਜਰਾ ਦੀ ਗੱਲ ਕਰ ਲਈਏ, ਸਿਕੰਦਰ ਸਿੰਘ ਮਲੂਕਾ ਦੀ ਗੱਲ ਕਰ ਲਈਏ, ਜਿਹੜੇ ਵੱਡੇ ਪਰਿਵਾਰ ਨੇ, ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ ਦੀ ਗੱਲ ਕਰ ਲਈਏ, ਇਹ ਵੱਡੇ ਪਰਿਵਾਰ ਜਿੱਥੇ ਛੱਡ ਕੇ ਹੋਈ ਪਾਸੇ ਹੋਈ ਸੀ, ਤਾਂ ਇੰਨੀ ਮੈਨੂੰ ਲੱਗਦਾ Sukhbir badal ਨੂੰ ਚਿੰਤਾ ਨਹੀਂ ਸੀ। ਪਰ ਜਦੋਂ ਬਿਕਰਮ ਸਿੰਘ majithia ਪਾਰਟੀ ਦੇ ਨਾਲ ਅਸਹਿਮਤੀ ਪ੍ਰਗਟ ਕਰਦੇ ਨੇ ਤਾਂ ਕਿਤੇ ਨਾ ਕਿਤੇ ਭਾਵੇਂ ਇੱਕ ਵਾਰ ਤਾਂ ਗੁੱਸੇ ਦੇ ਵਿੱਚ ਆਏ ਸੀ ਪਾਰਟੀ ਦੀ ਲੀਡਰਸ਼ਿਪ, ਪਰ ਉਹਨਾਂ ਨੇ ਠੰਡੇ ਦਿਮਾਗ ਨਾਲ ਸੋਚਿਆ ਹੋਊਗਾ, ਵਿਚਾਰ ਕੀਤਾ ਹੋਊਗਾ, ਭਾਈ ਜਿਹੜੇ ਆਪਾਂ ਮੌਕੇ ਤੇ ਆਪਾਂ ਨੇ ਇਹੋ ਜਿਹੇ ਬਿਆਨ ਦੇ ਦਿੱਤੇ, ਜੇ ਬਿਕਰਮ ਸਿੰਘ majithia ਹੱਥੋਂ ਖੁੱਸ ਗਏ ਤਾਂ ਸਮਝ ਲਿਓ akali dal badal ਵਾਲਾ ਜਿਹੜਾ ਗਰੁੱਪ ਸੀ ਇਹ ਸਾਰਾ ਖਤਮ ਹੈ। ਕਿਉਂਕਿ ਇਹਦੇ ਵਿੱਚ ਕੋਈ ਸ਼ੱਕ ਨਹੀਂ, ਜਦੋਂ ਕੋਈ ਟਿੱਪਣੀ ਆਉਂਦੀ ਹੈ ਕੋਈ akali dal ਦੇ ਵੱਲੋਂ ਜਦੋਂ ਬਿਕਰਮ ਸਿੰਘ majithia ਤੋਂ ਕੀਤੀ ਜਾਂਦੀ ਹੈ ਨਾ, ਤਾਂ ਉਹਦਾ ਪ੍ਰਭਾਵ ਜਿੱਥੇ ਮੀਡੀਆ ਦੇ ਵਿੱਚ ਵੀ ਜਾਂਦਾ, ਪੂਰੇ ਪੰਜਾਬ ਦੇ ਵੋਟਰਾਂ ਦੇ ਵਿੱਚ ਵੀ ਜਾਂਦਾ, ਉਹ ਵੀ ਉਹਦੀ ਨੋਟ ਕਰਦੇ ਗੱਲ। ਭਾਵੇਂ ਅੱਜ ਜੋ ਮਰਜ਼ੀ ਹੈ, Sukhbir badal ਦੀ ਅੱਜ ਜਦੋਂ akali dal ਦੇ ਲੀਡਰਸ਼ਿਪ ਦੇ ਵਿੱਚ ਕੋਈ ਵਿਰੋਧੀਆਂ ਦੇ ਉੱਤੇ ਵਾਰ ਕਰਦੇ ਨੇ, ਸ਼ਬਦੀ ਵਾਰ ਕਰਦੇ ਨੇ, ਤਾਂ ਉਹਦਾ ਇੰਨਾ ਪ੍ਰਭਾਵ ਨਹੀਂ ਪੈਂਦਾ ਸੀ। ਜਦੋਂ ਬਿਕਰਮ ਸਿੰਘ majithia ਕੋਈ ਇਹ ਵੀ ਐਲਾਨ ਕਰ ਦਿੰਦੇ ਸੀ ਨਾ ਕਿ ਮੈਂ ਅੱਜ 2 ਵਜੇ ਪ੍ਰੈਸ ਕਾਨਫਰੰਸ ਕਰਾਂਗਾ, ਜੋ ਹਲੇ ਉਹਨੇ ਕਰਨਾ ਹੁੰਦਾ, ਉਸ ਤੋਂ ਪਹਿਲਾਂ ਹੀ ਕਿਤੇ ਵੱਡੇ ਤੌਰ ਦੇ ਉੱਤੇ ਘੁਸਰ ਮੁਸਰ ਕਹਿ ਲਈਏ ਜਾਂ ਫਿਰ ਕਹਿ ਲਈਏ ਵਿਰੋਧੀਆਂ ਨੂੰ ਚਿੰਤਾ ਛਿੜ ਜਾਂਦੀ ਸੀ, ਲੈ ਭਾਈ ਅੱਜ ਕਿਹਦਾ ਖਿਲਾਰਾ ਪਾਊਗਾ। ਬਿਕਰਮ ਸਿੰਘ majithia ਨੇ ਜਿਹੜੀ ਗੱਲਾਂ ਕੀਤੀਆਂ ਤੱਥਾਂ ਦੇ ਆਧਾਰ ਤੇ ਕੀਤੀਆਂ ਨੇ, ਭਾਵੇਂ ਜਿਹੜੇ ਮਸਲੇ ਉਹਨੇ ਚੁੱਕਦੇ ਰਹੇ ਨੇ, ਪਰ ਜਿਸ ਤਰ੍ਹਾਂ ਉਹਨਾਂ ਨੂੰ ਉਹਨਾਂ ਦੇ ਵੱਲੋਂ ਸਹਿਮਤੀ ਪ੍ਰਗਟ ਕਰ ਦਿੰਦੇ, ਦੇਖੋ ਇਹ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਹਰ ਇੱਕ ਨੂੰ ਆਜ਼ਾਦੀ ਹੈ ਸਹਿਮਤ ਹੋਣਾ, ਅਸਹਿਮਤ ਹੋਣਾ। ਪਰ ਜੇਕਰ ਪਾਰਟੀ ਕਹੇ ਵੀ ਜੋ ਅਸੀਂ ਕਰਤਾ ਉਹੀ ਸਹੀ ਹੈ, ਇਹ ਵੀ ਫਿਰ ਲੋਕਤੰਤਰ ਨਹੀਂ ਨਾ, ਉਹ ਵੀ ਮਨੁੱਖ ਹੈ ਨਾ। ਭਾਵੇਂ ਪਾਰਟੀ ਦੇ ਵਿੱਚ ਹੋਰ ਵੀ ਬਹੁਤ ਲੀਡਰ ਨੇ, ਸਹਿਮਤ ਵੀ ਹੋਣਗੇ, ਅਸਹਿਮਤ ਵੀ ਹੋਣਗੇ, ਪਰ ਜਿਹੜੇ ਅੱਜ akali dal ਦੇ ਨਾਲ ਨਹੀਂ ਜੁੜੇ ਹੋਏ ਉਹ ਵੀ ਸਹਿਮਤ ਹੈ, ਕਈ ਕਈ ਅਸਹਿਮਤ ਹੈ। ਇਹ ਤਾਂ ਹਿੱਸਾ ਨਾ ਇਸ ਚੀਜ਼ ਦਾ, ਸਮਾਜ ਦਾ ਹਿੱਸਾ ਨਾ, ਇਹ ਤਾਂ ਲੋਕਤੰਤਰ ਤਾਂ ਵੀ ਸਹਿਮਤੀ ਪ੍ਰਗਟ ਕਰਨੀ ਹੈ, ਇਹ ਕੋਈ ਤਾਨਾਸ਼ਾਹੀ ਰਾਜ ਥੋੜ੍ਹੀ ਹੈ ਪਾਰਟੀ ਦੇ ਵਿੱਚ। ਹੁਣ ਹਾਂ, ਜੇ ਪਾਰਟੀ ਦੇ ਵੱਲੋਂ ਕੋਈ ਗਲਤ ਫੈਸਲਾ ਲਿਆ ਗਿਆ ਤਾਂ ਉਹ ਪਾਰਟੀ ਦੇ ਭਵਿੱਖ ਦੇ ਲਈ ਖਤਰਨਾਕ ਨਾ ਬਣ ਜੇ, ਤਾਂ ਕਰਕੇ ਇਹ ਸਹਿਮਤੀ ਸੀ ਜਿਹੜੀ ਅਸਹਿਮਤੀ ਪ੍ਰਗਟਾਈ ਸੀ ਬਿਕਰਮ ਸਿੰਘ majithia ਹੋਰਾਂ ਨੇ। ਕਿਉਂਕਿ ਜਿਸ ਤਰ੍ਹਾਂ ਪਹਿਲਾਂ ਜੇਕਰ ਕਹਿ ਲਈਏ ਵੀ ਵੱਡੇ ਫੈਸਲੇ ਜਿਹੜੇ ਲਏ ਗਏ ਸੀ, ਜਿਹੜੇ ਨਹੀਂ ਮੰਨੇ ਗਏ ਸੀ, ਜੇਕਰ ਉਦੋਂ ਹੀ ਬਿਕਰਮ ਸਿੰਘ majithia ਵਰਗੇ ਜਾਂ ਹੋਰ ਵੱਡੇ ਲੀਡਰ ਤਾਨਾਸ਼ਾਹੀ ਜਿਹੜਾ ਰਵੱਈਆ ਹੁੰਦੇ ਸੀ ਪਹਿਲਾਂ, ਜੇਕਰ ਉਦੋਂ ਹੀ ਅਸਹਿਮਤੀ ਪ੍ਰਗਟ ਕਰ ਦਿੰਦੇ ਵੀ ਜਿਹੜੇ ਮਸਲੇ ਸੀ ਤਾਂ ਇੱਥੋਂ ਤੱਕ ਨਾ ਪਹੁੰਚਦੀ। ਕਿਉਂਕਿ ਦੇਖੋ ਇੱਕ ਗੱਲ ਇੱਥੇ ਹੋਰ ਵੀ ਹੈ, ਹੁਣ ਇਸ ਸਾਰੇ ਵਰਤਾਰੇ ਦੇ ਵਿੱਚ ਜਿਵੇਂ Sukhbir badal ਤਾਂ ਹੁਣ ਅੱਜ ਦੇ ਸਮੇਂ ਦੇ ਵਿੱਚ ਸੇਫ ਬੈਠੇ ਨੇ, ਭਾਵੇਂ ਕਿਹਾ ਜਾ ਰਿਹਾ ਕਿ ਉਹਨਾਂ ਦੇ ਇਸ਼ਾਰੇ ਦੇ ਉੱਤੇ ਸਭ ਕੁਝ ਚੱਲ ਰਿਹਾ, ਪਰ ਉਹ ਨਾ ਤਾਂ ਇਸ ਵਕਤ akali dal ਦੇ ਪ੍ਰਧਾਨ ਨੇ, ਉਹਨਾਂ ਨੇ ਅਸਤੀਫਾ ਦਿੱਤਾ ਹੋਇਆ, ਜੇਕਰ ਕੱਲ੍ਹ ਨੂੰ ਜਾਂ ਫਿਰ ਜੇਕਰ ਭਵਿੱਖ ਦੇ ਵਿੱਚ 2 ਦਸੰਬਰ ਦੇ ਵਾਂਗ ਇਸ ਮਸਲੇ ਨੂੰ ਲੈ ਕੇ akali dal ਦੀ ਲੀਡਰਸ਼ਿਪ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਕੋਈ ਜਥੇਦਾਰ ਮੁੜ ਸੱਦਦਾ ਹੈ, ਕੀ ਉਹਦੇ ਵਿੱਚ Sukhbir badal ਨੂੰ ਸਜ਼ਾ ਲੱਗੂਗੀ? ਕੀ Sukhbir badal ਉਹਦੇ ਸ਼ਾਮਲ ਹੋ ਸਕਦੇ ਨੇ? ਨਹੀਂ ਹੋ ਸਕਦੇ, ਕਿਉਂਕਿ Sukhbir badal ਨਾ ਤਾਂ ਲੀਡਰਸ਼ਿਪ ਦੇ ਵਿੱਚ ਨੇ, ਉਹਨਾਂ ਨੇ ਅਸਤੀਫਾ ਦਿੱਤਾ ਹੋਇਆ। ਅਸਤੀਫਾ ਜਿਹੜੀ ਵਰਕਿੰਗ ਕਮੇਟੀ ਸੀ ਉਹਨਾਂ ਨੇ ਪ੍ਰਵਾਨ ਵੀ ਕੀਤਾ ਹੋਇਆ ਸੀ। ਉਹਨਾਂ ਨੇ ਜਿਹੜੀ ਦੂਜੀ ਮੈਂਬਰਸ਼ਿਪ ਸ਼ੁਰੂ ਕੀਤੀ ਸੀ ਉਹਦੇ ਵਿੱਚ ਉਹ ਭਾਗੀਦਾਰ ਬਣੇ ਸੀ, ਉਹਦੇ ਵਿੱਚ ਉਹਨਾਂ ਨੇ ਹਿੱਸਾ ਲਿਆ ਸੀ akali dal ਦੇ ਵਿੱਚ, ਮਤਲਬ ਸਭ ਤੋਂ ਪਹਿਲੀ ਮੈਂਬਰਸ਼ਿਪ ਉਹਨਾਂ ਨੇ ਲਈ ਸੀ ਲੰਬੀ ਤੋਂ। ਪਰ ਉਸ ਤੋਂ ਬਾਅਦ ਜਿਸ ਤਰ੍ਹਾਂ ਮੀਡੀਆ ਦੇ ਵਿੱਚ ਜਥੇਦਾਰਾਂ ਦੇ ਖਿਲਾਫ, ਸ੍ਰੀ ਅਕਾਲ ਤਖਤ ਸਾਹਿਬ ਦੇ ਖਿਲਾਫ, ਭਾਵੇਂ ਬਾਗੀਆਂ ਦੇ ਵੱਲੋਂ ਭਾਵੇਂ ਦਾਗੀਆਂ ਦੇ ਵੱਲੋਂ ਜੋ ਸ਼ਬਦ ਵਰਤੇ ਗਏ ਨੇ, ਉਸ ਦੇ ਵਿੱਚ ਵੀ ਸੁਖਬੀਰ ਸਿੰਘ ਬਾਦਲ ਨੇ ਕੋਈ ਸਹਿਯੋਗ ਨਹੀਂ ਪਾਇਆ। ਹੁਣ ਤੱਕ Sukhbir badal ਦਾ ਨਾ ਕਿਸੇ ਦੇ ਹੱਕ ਦੇ ਵਿੱਚ ਨਾ ਕਿਸੇ ਦੇ ਵਿਰੋਧ ਦੇ ਵਿੱਚ ਬਿਆਨ ਨਹੀਂ ਦੇਖਣ ਨੂੰ ਮਿਲਿਆ, ਨਾ ਮੀਡੀਆ ਦੇ ਵਿੱਚ, ਨਾ ਇਲੈਕਟ੍ਰੋਨਿਕ ਦੇ ਵਿੱਚ, ਨਾ ਪ੍ਰਿੰਟ ਮੀਡੀਆ ਦੇ ਵਿੱਚ। ਪਰ ਜਿਸ ਤਰ੍ਹਾਂ ਬਿਕਰਮ ਸਿੰਘ majithia ਜਾਂ ਬਾਕੀ ਜਿਹੜੀ ਲੀਡਰਸ਼ਿਪ ਸੀ, ਉਹਨਾਂ ਨੂੰ ਇਹ ਵੀ ਖਤਰਾ ਕਿ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਅਕਾਲ ਤਖਤ ਸਾਹਿਬ ਦੇ ਮੂਹਰੇ ਖੜ੍ਹ ਕੇ ਹਾਂ ਜਾਂ ਨਾ ਦੇ ਵਿੱਚ ਜਵਾਬ ਹੋ ਗਏ ਤਾਂ ਫਿਰ ਕੀ ਜਵਾਬ ਦੇਵਾਂਗੇ। ਇਹ ਵੀ ਚਰਚਾਵਾਂ ਨੇ, ਕਿਉਂਕਿ ਇੱਕ ਪੱਖ ਇਹ ਵੀ ਹੈ। ਪਰ bikram ਸਿੰਘ majithia ਦੀ ਜੇਕਰ ਗੱਲ ਕਰੀਏ ਤਾਂ bikram ਸਿੰਘ majithia ਉਹ ਲੀਡਰ ਨੇ ਇੱਕੋ ਇੱਕ akali dal ਦੇ ਵਿੱਚ ਜਿਹੜੇ akali dal ਨੂੰ ਮਤਲਬ ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਵਾਪਰਿਆ, ਭਾਵੇਂ 2017 ਤੋਂ ਬਾਅਦ, ਜੇਕਰ ਕੋਈ ਕੱਢ ਸਕਦਾ ਜਾਂ ਫਿਰ ਕੋਈ ਸਮਰੱਥਾ ਰੱਖਦਾ ਵੀ akali dal ਨੂੰ ਇਸ ਸੰਕਟ ਦੇ ਵਿੱਚੋਂ ਕੱਢ ਕੇ ਮਤਲਬ ਮੁੜ ਜਿਹੜੇ ਸਿਆਸੀ ਤੌਰ ਦੇ ਉੱਤੇ ਧਰਾਤਲ ਦੇ ਉੱਤੇ ਮਜ਼ਬੂਤ ਕਰਨਾ ਹੋਵੇ, ਤਾਂ ਉਹ ਇੱਕੋ ਲੀਡਰ ਹੈ majithia। ਕੀ ਹੁਣ ਪੰਜਾਬ ਦੇ ਲੋਕ ਵਿਰਸਾ ਸਿੰਘ ਵਲਟੋਹਾ ਦੇ ਉੱਤੇ ਇੰਨਾ ਯਕੀਨ ਕਰਦੇ ਆ? ਕਿਉਂਕਿ ਉਹਨਾਂ ਤੋਂ ਪਹਿਲਾਂ ਹੀ ਪਾਰਟੀ ਦੇ ਵਿੱਚੋਂ ਬਾਹਰ ਕੱਢਿਆ ਹੋਇਆ, ਪਾਰਟੀ ਦੇ ਵੱਲ 6 ਸਾਲ ਦੇ ਵਾਸਤੇ ਜਿਸ ਤਰ੍ਹਾਂ ਜੋ ਕੁਝ ਘਟਨਾਕ੍ਰਮ ਵਾਪਰਿਆ, ਭਾਵੇਂ ਸਿਆਸੀ ਜਾਂ ਗੈਰ ਸਿਆਸੀ ਸੀ, ਜੋ ਕੁਝ ਹੋਇਆ ਉਸ ਨੂੰ ਲੈ ਕੇ ਖਿੱਚੋਤਾਣ ਚੱਲਦੀ ਰਹੀ ਸੀ। ਕੀ ਪੰਜਾਬ ਦੇ ਲੋਕ, ਪੰਜਾਬ ਦੇ ਵੋਟਰ ਕੀ ਮੁੜ ਜਿਸ ਤਰ੍ਹਾਂ ਹੁਣ ਜਦੋਂ ਉੱਥੇ 10 ਤਰੀਕ ਨੂੰ ਸੇਵਾ ਸੰਭਾਲ ਸੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਰਾਂ ਦੀ, ਜਦੋਂ ਉੱਥੇ ਅੰਤਰਿਮ ਕਮੇਟੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿਸ ਤਰ੍ਹਾਂ ਉੱਚੀ ਉੱਚੀ ਆਵਾਜ਼ ਦੇ ਵਿੱਚ ਸੁੱਚਾ ਸਿੰਘ ਲੰਗਾਹ ਬੋਲ ਰਹੇ ਸੀ, ਕਿ ਉਹਨਾਂ ਨੂੰ ਫਿਰ ਪੰਜਾਬ ਦੇ ਲੋਕ ਜਾਂ ਸਿੱਖ ਵੋਟਰ ਪਿੰਡਾਂ ਦੇ ਵਿੱਚ ਬੈਠੇ ਉਹ ਟਕਸਾਲੀ ਲੀਡਰ ਕੀ ਉਹਨਾਂ ਨੂੰ ਫਿਰ ਆਗੂ ਮੰਨਣਗੇ? ਕਿ ਉਹਨਾਂ ਦੀ ਗੱਲ ਮੰਨ ਲੈਣਗੇ? ਨਹੀਂ ਮੰਨਣਗੇ। ਹੋਰ ਲੀਡਰ ਕਿਹੜੇ ਬਚੇ ਨੇ akali dal ਦੇ ਕੋਲ? ਦਲਜੀਤ ਸਿੰਘ ਚੀਮਾ। ਦਲਜੀਤ ਸਿੰਘ ਚੀਮੇ ਦਾ ਕੀ ਇੰਨਾ ਪ੍ਰਭਾਵ ਹੈਗਾ ਵੀ ਜਦੋਂ ਕੋਈ ਸਟੇਟਮੈਂਟ ਦਿੰਦੇ ਵੀ ਉਹਨਾਂ ਦਾ ਇੰਨਾ ਵਿਰੋਧੀਆਂ ਦੇ ਉੱਤੇ ਫਰਕ ਪੈਂਦਾ ਹੋਵੇ? ਕਿਉਂਕਿ akali dal ਦੇ ਕੋਲ bikram ਸਿੰਘ majithia ਇੱਕ ਇਹੋ ਜਿਹਾ ਲੀਡਰ ਹੈ ਜਿਸ ਦਾ ਸਟੇਟਮੈਂਟ ਦਿੱਤੀ ਹੋਈ ਦਾ ਵੀ ਵਿਰੋਧੀ ਦੇ ਪ੍ਰਭਾਵ ਤਾਂ ਜਿੱਥੇ ਪੈਂਦਾ ਪੈਂਦਾ, ਜਦੋਂ ਟਵੀਟ ਵੀ ਕਰ ਦਿੰਦਾ ਨਾ bikram ਸਿੰਘ majithia ਤਾਂ ਭਾਜੜਾਂ ਪੈ ਜਾਂਦੀਆਂ ਨੇ।
ਜਿਸ ਤਰ੍ਹਾਂ ਅੱਜ ਸੁਖਪਾਲ ਸਿੰਘ ਖਹਿਰਾ congress ਦੇ ਵਿੱਚ ਹੈ, ਵੀ ਪਤਾ ਇਹ ਪਤਾ ਨਹੀਂ ਕਿਹਦੇ ਖਿਲਾਫ ਕੋਈ ਚੀਜ਼ ਕੱਢ ਲਿਆਵੇ, ਕਿਉਂ ਜਿਵੇਂ ਉਹ ਗੱਲਬਾਤ ਕਰਦਾ, ਉਸੇ ਤਰ੍ਹਾਂ ਬਿਕਰਮ ਸਿੰਘ ਮਜੀਠੀਆ ਤੋਂ ਵੀ ਲੋਕ ਨਹੀਂ, ਜਿਹੜੇ ਦੂਜੇ ਪਾਰਟੀਆਂ ਦੇ ਲੀਡਰ ਨੇ ਉਹ ਡਰਦੇ ਨੇ ਵੀ ਕਿਤੇ ਫਿਰ ਉਹਨੇ ਫਿਰ ਪਿਛਲੇ ਦਿਨਾਂ ਦੇ ਵਿੱਚ ਵੀਡੀਓ ਵੀ ਬਹੁਤ ਚੱਕੀਆਂ ਸੀ ਮੁੱਦੇ ਵੀ ਇਹਦੇ ਵਿੱਚ ਫਲਾਣੇ ਦੀ ਵੀਡੀਓ ਹੈ। ਉਹਨਾਂ ਦੇ ਕੋਲ ਦੂਜੀਆਂ ਪਾਰਟੀਆਂ ਨੂੰ ਡੈਮੇਜ ਕਰਨ ਵਾਸਤੇ ਜਾਂ ਫਿਰ ਕਹਿ ਲਈਏ ਦੂਜੀ ਪਾਰਟੀਆਂ ਨੂੰ ਦੇ ਖਿਲਾਫ ਉਹਨਾਂ ਦੇ ਕੋਲ ਬਹੁਤ ਸਾਰੀਆਂ ਇਹੋ ਜਿਹੀਆਂ ਸਬੂਤ ਵੀ ਨੇ, ਵੀਡੀਓਜ਼ ਵੀ ਨੇ, ਜਿਹੜੀਆਂ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਦੂਜੀਆਂ ਵਿਰੋਧੀਆਂ ਪਾਰਟੀਆਂ ਨੂੰ ਭਾਜੜਾਂ ਪਾ ਸਕਦੇ ਨੇ। ਪਰ ਬਿਕਰਮ ਸਿੰਘ ਮਜੀਠੀਆ ਦੇ ਨਾਲ ਇਹ ਲਗਾਤਾਰ ਚਰਚਾਵਾਂ ਸੀ ਜਿਹੜੀਆਂ, ਇਹ ਧੂੰਆਂ ਸੀ ਲਗਾਤਾਰ ਲਗਾਤਾਰ ਜਦੋਂ ਜੇਲ੍ਹ ਤੋਂ ਬਾਹਰ ਆਏ ਸੀ ਤੇ ਉਦੋਂ ਤੋਂ ਉੱਠਦਾ ਆ ਰਿਹਾ। ਭਾਵੇਂ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਹ ਗੱਲ ਕਹੀ ਸੀ ਕਿ ਬਿਕਰਮ ਸਿੰਘ ਮਜੀਠੀਆ ਤੇ ਸੁਖਬੀਰ ਸਿੰਘ ਬਾਦਲ ਸਾਂਝੇ ਤੌਰ ਦੇ ਉੱਤੇ ਕੋਈ ਪ੍ਰੈਸ ਕਾਨਫਰੰਸ ਕਰਕੇ ਦਿਖਾ ਦੇਣ, ਉਦੋਂ ਵੀ ਇਹ ਸਵਾਲ ਉੱਠੇ ਸੀ। ਇਹ ਲਗਾਤਾਰ ਚੱਲਦਾ ਆ ਰਿਹਾ ਸੀ, ਇਹ ਇੰਨਾ ਨਹੀਂ ਹੈਗਾ ਵੀ ਹੁਣੇ ਇਹ ਚੀਜ਼ ਹੋਈ ਹੈ। ਪਰ ਇਹਦੇ ਵਿੱਚ ਇਹ ਵੀ akali dal ਦੇ ਵਿੱਚ ਜਿਹੜਾ ਦੋਹਰਾ ਝਟਕਾ Sukhbir badal ਨੂੰ ਲੱਗਿਆ, ਇਹ Sukhbir badal ਦੇ ਲਈ ਬੜਾ ਅਸਹਿਣਯੋਗ ਹੈ, ਕਿਉਂਕਿ ਜੇਕਰ ਬਿਕਰਮ ਸਿੰਘ ਮਜੀਠੀਆ ਨਹੀਂ ਆਉਂਦੇ, ਕਿਸੇ ਦੂਜੀ ਪਾਰਟੀ ਦੇ ਵਿੱਚ ਜਾਂਦੇ ਆ, ਤਾਂ ਫਿਰ ਬਹੁਤ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੋ ਸਕਦਾ। ਭਾਵੇਂ ਮਨਪ੍ਰੀਤ ਸਿੰਘ ਬਾਦਲ ਦਾ ਉਹ ਪ੍ਰਭਾਵ ਨਹੀਂ ਸੀ, ਮਨਪ੍ਰੀਤ ਸਿੰਘ ਬਾਦਲ ਇਕੱਲੇ ਗਏ ਸੀ ਉਦੋਂ ਜਦੋਂ 2012 ਦੀਆਂ ਚੋਣਾਂ ਤੋਂ ਪਹਿਲਾਂ ਵੱਖ ਹੋ ਗਏ ਸੀ ਉਹ, ਉਹਨਾਂ ਦੇ ਵੱਲੋਂ ਆਪਣੀ ਪਾਰਟੀ ਬਣਾਈ ਗਈ ਸੀ। ਪਰ ਅੱਜ ਸਥਿਤੀ ਹੋਰ ਹੈ। ਜੇਕਰ ਬਿਕਰਮ ਸਿੰਘ ਮਜੀਠੀਆ ਜਾਂ ਫਿਰ ਜਿਹੜੇ ਬਾਗੀ ਹੋਏ ਅਕਾਲੀ ਨੇ ਜੇਕਰ ਜਿੱਤ ਨਹੀਂ ਸਕਦੇ ਤਾਂ ਜਿੱਤਣ ਤੋਂ ਅਸਮਰਥ ਕਰ ਸਕਦੇ ਨੇ Sukhbir badal ਨੂੰ। Sukhbir badal ਦਾ ਉਹ ਸੁਪਨਾ ਤੋੜ ਸਕਦੇ ਨੇ ਜਿਹੜਾ ਸੁਖਬੀਰ ਸਿੰਘ ਬਾਦਲ ਲਗਾਤਾਰ ਸੋਚਦਾ ਸੀ ਕਿ 25 ਵਾਰ ਰਾਜ ਕਰਾਂਗੇ। Sukhbir badal ਦਾ ਉਹ ਸੁਪਨਾ ਚਕਨਾਚੂਰ ਕਰ ਦੇਣਗੇ ਜਿਹੜਾ Sukhbir badal ਦੇ ਹੈਗਾ ਦਿਮਾਗ ਦੇ ਵਿੱਚ, ਜਾਂ ਫਿਰ ਉਹਦੇ ਮਨ ਦੀ ਇੱਛਾ ਇੱਕ ਭਵਿੱਖ ਦੇ ਵਿੱਚ ਕਿ ਉਹ ਪੰਜਾਬ ਦਾ CM ਬਣੇ, ਕਿਉਂਕਿ ਉਸ ਨੂੰ ਲੈ ਕੇ, ਸਾਰੇ ਵਰਤਾਰੇ ਨੂੰ ਲੈ ਕੇ ਅੱਜ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਦਾ ਹੋਣਾ ਬੇਹੱਦ ਜ਼ਰੂਰੀ ਹੈ, ਭਾਵੇਂ akali dal ਬਾਦਲ ਦੀ ਹੋਵੇ ਜਾਂ ਫਿਰ ਕੋਈ ਦੂਜੀ ਪਾਰਟੀ ਹੋਵੇ। ਜਿਸ ਤਰ੍ਹਾਂ ਜਿਹੜੀਆਂ ਕੇਂਦਰੀ ਸ਼ਕਤੀਆਂ ਨੇ ਜਾਂ ਫਿਰ ਕੇਂਦਰੀ ਪਾਰਟੀਆਂ ਨੇ, ਉਹ ਪੰਜਾਬ ਦੇ ਨਾਲ ਬਹੁਤਾ ਚੰਗਾ ਨਹੀਂ ਕਰ ਰਹੀਆਂ, ਭਾਵੇਂ ਮੌਜੂਦਾ ਸਰਕਾਰ ਦੀ ਗੱਲ ਕਰ ਲਈਏ ਜਾਂ ਫਿਰ ਦੂਜੀ ਗੱਲ ਦੀ ਕਰ ਲਈਏ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹੁਣ ਪੰਜਾਬ ਦੀ ਗੱਲ ਕਰਨ ਵਾਲੀ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਰਾਜ ਸਭਾ ਮੈਂਬਰ ਲਾਏ ਗਏ ਸੀ ਤਾਂ ਪੰਜਾਬ ਦੇ ਪੰਜਾਬੀਆਂ ਦਾ ਹੱਕ ਦਿੱਲੀ ਵਾਲਿਆਂ ਨੂੰ ਕਿਉਂ ਦਿੱਤਾ ਗਿਆ ਸੀ? ਕਿ ਜਿਹੜਾ ਨੂੰ ਰਾਜ ਸਭਾ ਦਾ ਮੈਂਬਰ ਲਗਾਇਆ ਗਿਆ ਸੀ ਉਹਨਾਂ ਦੀ ਪੰਜਾਬ ਦੇ ਲਈ ਕੀ ਦੇਣ ਸੀ? ਉਹਨਾਂ ਦੀ ਦੇਣ ਪਾਰਟੀ ਲਈ ਹੋ ਸਕਦੀ ਹੈ। ਹਰਭਜਨ ਸਿੰਘ ਨਾਮ ਵਧੀਆ ਸੀ, ਸੰਤ ਸਿੰਘ ਸੀਚੇਵਾਲ ਵਧੀਆ ਸੀ, ਪਰ ਉੱਥੋਂ ਵਿਧਾਇਕ ਹਟਾ ਕੇ ਇੱਥੇ ਲਾ ਦੇਣੇ।
ਹੁਣ ਜਿਹੜੇ ਰਾਜ ਸਭਾ ਮੈਂਬਰ ਬਣਾਏ ਸੀ ਉਹ ਹਟਾ ਕੇ ਹੁਣ ਵਿਧਾਇਕ ਦੇ ਤੌਰ ਤੇ ਚੋਣ ਲੜਾਉਣੀ, ਇਹ ਪੰਜਾਬ ਦੇ ਪੈਸੇ ਦੀ ਦੁਰਵਰਤੋਂ ਹੈ। ਕਿਉਂ ਨਹੀਂ ਪੰਜਾਬ ਦੇ ਕੋਲ, ਆਮ ਆਦਮੀ ਪਾਰਟੀ ਦੇ ਕੋਲ, ਜੇਕਰ ਭਗਵੰਤ ਮਾਨ ਜ਼ਮੀਨੀ ਪੱਧਰ ਤੋਂ ਉੱਠੇ ਸੀ ਤਾਂ ਕੀ ਇਹੋ ਜਿਹੇ 7 ਰਾਜ ਸਭਾ ਮੈਂਬਰ ਨਹੀਂ ਸੀ ਜਿਹੜੇ ਪੰਜਾਬ ਦੇ ਵਰਕਰ ਹੋਣ ਜਾਂ ਫਿਰ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਜ਼ਮੀਨੀ ਪੱਧਰ ਦੇ ਉੱਤੇ ਕੰਮ ਕੀਤਾ ਹੋਵੇ? ਹਾਂ, ਇਹ ਨਹੀਂ ਕਹਿੰਦੇ ਵੀ ਹਰ ਵਲੰਟੀਅਰ ਲੀਡਰ ਹੋਊਗਾ, ਲੀਡਰ ਦਲੀਲ ਹੋਵੇ, ਜਿਸ ਦੇ ਕੋਲ ਨੌਲੇਜ ਹੋਵੇ, ਉਸ ਨੂੰ ਤੁਸੀਂ ਛਾਣਬੀਣ ਕਰਕੇ ਉਹਨੂੰ ਤੁਸੀਂ ਰਾਜ ਸਭਾ ਮੈਂਬਰ ਭੇਜ ਸਕਦੇ ਸੀ। ਪਰ ਨਹੀਂ, ਉਹਦੇ ਕਰਕੇ ਜਦੋਂ 2022 ਤੋਂ ਬਾਅਦ ਜਦੋਂ ਇਹ ਘਟਨਾਕ੍ਰਮ ਵਾਪਰਿਆ ਸੀ ਤਾਂ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਜਿਹੜਾ ਗ੍ਰਾਫ ਸੀ ਉਹ ਲਗਾਤਾਰ ਲਗਾਤਾਰ ਡਾਊਨ ਹੁੰਦਾ ਜਾ ਰਿਹਾ ਸੀ। ਤਾਂ ਜਦੋਂ ਸਿੱਧੂ ਮੂਸੇਵਾਲੇ ਦੀ ਮੌਤ ਹੁੰਦੀ ਹੈ, ਜਦੋਂ ਉਹਦਾ ਕਤਲ ਹੁੰਦਾ ਤਾਂ ਉਸ ਤੋਂ ਬਾਅਦ ਹੋਰ ਗਿਰ ਜਾਂਦਾ, ਸੰਦੀਪ ਸਿੰਘ ਨੰਗਲ ਅੰਬੀਆਂ ਦੀ ਗਿਰਦੀ ਹੈ, ਤਾਂ ਉਸ ਤੋਂ ਬਾਅਦ ਜਿਹੜਾ ਵਰਤਾਂਤ ਹੈ ਜਿਹੜਾ ਘਟਾਇਆ ਜਾਂਦਾ ਤਾਂ ਉਹ ਫਿਰ ਪਾਰਟੀ ਦੇ ਉਲਟੀ ਜਾਂਦਾ ਸਾਰਾ। ਉਸ ਤੋਂ ਬਾਅਦ ਜੋ ਦਿੱਲੀ ਤੋਂ ਆਏ ਉਹ ਲੁੱਟ ਕੇ ਲੈ ਗਏ, ਇਹ ਇਲਜ਼ਾਮ ਲੱਗ ਰਹੇ ਨੇ, ਉਹ ਸਵਾਲਾਂ ਦੇ ਘੇਰੇ ਦੇ ਵਿੱਚ ਨੇ, ਉਹ ਜਾਂਚ ਦੇ ਵਿਸ਼ੇ ਨੇ। ਪਰ ਅੱਜ ਖੇਤਰੀ ਪਾਰਟੀ ਇਸੇ ਲਈ ਪੰਜਾਬ ਦੇ ਲਈ ਅਹਿਮ ਹੈ। ਪਰ ਅੱਜ ਹੋ ਕੀ ਰਿਹਾ ਪੰਜਾਬ ਦੇ ਵਿੱਚ, ਸਿੱਖ ਜੁੰਡੋ ਜੁੰਡੀ ਹੋ ਰਹੇ ਨੇ। ਜਿਹੜੇ ਹੁਣ ਗੱਲ ਕਰਦੇ ਨੇ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹਾਂ, ਉਹਦੇ ਸਾਹਮਣੇ ਖੜ ਕੇ ਝੂਠ ਬੋਲੀ ਜਾਂਦੇ ਹੋ ਯਾਰ। ਉਹਦੇ ਸਾਹਮਣੇ ਕੀ ਕੁਝ ਹੋ ਰਿਹਾ, ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਕੀ ਕੁਝ ਵਾਪਰ ਰਿਹਾ, ਕੀ ਅੱਜ ਕੌਮ ਦੇ ਹਾਲਾਤ ਨੂੰ ਵੇਖ ਕੇ ਸਿੱਖਾਂ ਦੇ ਮਨਾਂ ਦੇ ਵਿੱਚ ਕੀ ਹੈ। ਹੁਣ ਜਿਹੜੇ ਦੂਜੀ ਪਾਰਟੀਆਂ ਦੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਜਥੇਦਾਰ ਸਾਹਿਬਾਨ ਕੋਈ ਇਹੋ ਜਿਹਾ ਫੈਸਲਾ ਸੁਣਾਉਂਦਾ akali dal ਤੋਂ ਬਿਨਾਂ ਕਿਸੇ ਹੋਰ ਲੀਡਰ ਨੂੰ, ਮੰਨਦੇ ਤਾਂ ਪਹਿਲਾਂ ਵੀ ਨਹੀਂ ਸੀ, ਹੁਣ ਤਾਂ ਉਹ ਤਾਂ ਸਾਰਾ ਜੇ ਕਹਿ ਲਈਏ ਨਾ ਸਾਰਾ ਕਲੀਅਰ ਕਰਤਾ। ਹੁਣ ਇਹ ਬਹੁਤ ਵੱਡੀ ਸਿਧਾਂਤਾਂ ਨੂੰ ਸੱਟ ਹੈ। ਇਹ ਸਿੱਖ ਸਿਧਾਂਤ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੇ ਹਾਲਾਤਾਂ ਦੇ ਵਿੱਚ ਲੈ ਕੇ ਜਾਵੇਗੀ। ਇਹ ਜਿਹੜੀ ਅੰਦਰੂਨੀ ਖਾਨਾਬਜ਼ੀ ਜੰਗ ਹੈ, ਇਹ ਨਿੱਜ ਦੀ ਜੰਗ ਹੈ ਜਿਹੜੀ, ਇਹ ਆਪਣੇ ਸਵਾਰਥਾਂ ਦੀ ਜੰਗ ਹੈ। ਇਹ ਹੰਕਾਰ ਨੂੰ ਛੱਡ ਕੇ ਕਿਉਂ ਨਹੀਂ ਅੱਜ ਇੱਕ ਮੰਚ ਦੇ ਉੱਤੇ ਸਿਰ ਜੋੜ ਕੇ ਇਕੱਠੇ ਹੋ ਰਹੇ? ਕਿਉਂਕਿ ਜੇਕਰ ਇਕੱਠੇ ਨਾ ਹੋਏ, ਜੇ ਪਾਰਟੀ ਨਾ ਬਚੀ, ਫਿਰ ਪ੍ਰਧਾਨਗੀ ਨੂੰ ਕੀ ਕਰੋਗੇ ਤੁਸੀਂ? ਪ੍ਰਧਾਨਗੀ ਦਾ ਅੱਜ ਜਿਹੜਾ ਮਰਜ਼ੀ ਬਣਾ ਕੇ ਉਹ ਕਰ ਲਏ ਪਾਰਟੀ ਆਪਣੀ। ਇਹ ਚੌਧਰਾਂ ਦੀ ਭੁੱਖ ਛੱਡ ਕੇ ਸਾਰਿਆਂ ਨੂੰ ਇੱਕ ਮੰਚ ਦੇ ਉੱਤੇ ਇਕੱਠਾ ਹੋਣਾ ਪੈਣਾ। ਤੇ ਸੋ ਜੋ ਹਾਲਾਤ ਬਣੇ ਹੋਏ ਨੇ ਪੰਜਾਬ ਦੇ ਵਿੱਚ, ਇਸ ਦੇ ਉੱਤੇ ਗੰਭੀਰਤਾ ਦੇ ਨਾਲ ਸੋਚਣਾ ਪੈਣਾ। ਸੋ ਤੁਸੀਂ ਕੀ ਸੋਚਦੇ ਹੋ? ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਤੁਸੀਂ ਜੁੜੋ HMT Punjab ਦੇ ਨਾਲ। ਧੰਨਵਾਦ।